ਹੈਲੋ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਆਪਾਂ ਜਾਣ ਲੱਗੇ ਹਾਂ ਜੀ ਸ੍ਰੀ ਗੁਰਦੁਆਰਾ ਸਾਹਿਬ ਮਲੇਸ਼ੀਆ ਦੇ ਕੁਆਲਾਲੰਪੁਰ ਦੇ ਸੈਂਤੋਲ ਗੁਰਦੁਆਰਾ ਸਾਹਿਬ। ਸੋ ਚੱਲਦੇ ਹਾਂ ਜੀ, ਅੱਜ ਗੁਰਦੁਆਰਾ ਸਾਹਿਬ ਤੋਂ ਸ਼ੁਰੂਆਤ ਕਰਨ ਲੱਗੇ ਹਾਂ ਟੂਰ ਮਲੇਸ਼ੀਆ ਦੀ। ਸਵੇਰ ਦੇ ਵੱਜ ਗਏ 7। ਚੱਲਦੇ ਹਾਂ, ਬਾਈ ਆ ਰਿਹਾ ਬਾਹਰ ਕੱਢ ਕੇ ਆਪਣੀ ਸਕੂਟੀ। ਲਓ ਜੀ, ਇਹਦੇ ਤੇ ਜਾਵਾਂਗੇ ਅਸੀਂ ਹੁਣ। ਗੁਰਦੁਆਰਾ ਸਾਹਿਬ ਦਿਖਾਵਾਂਗੇ ਤੁਹਾਨੂੰ ਅੱਜ ਦਾ ਕਿੱਦਾਂ ਦਾ ਇੱਥੇ ਗੁਰਦੁਆਰਾ ਸਾਹਿਬ ਆ। ਫਿਰ ਜਿੱਥੇ ਮੈਂ ਰਹਿ ਰਿਹਾ ਉਹਦੇ ਬਾਰੇ ਤੁਹਾਨੂੰ ਸਾਰੀ ਡਿਟੇਲ ਦਵਾਂਗੇ, ਠੀਕ ਆ? ਆ ਕੇ
ਲੈ ਵੀ ਸਵੇਰੇ ਸਵੇਰੇ ਨਿਕਲ ਗਏ, ਕੋਠੀਆਂ ਲੋਕਾਂ ਦੀਆਂ ਦੇਖ ਰਹੇ ਹਾਂ ਸੋਹਣੀਆਂ ਸੋਹਣੀਆਂ, ਤੇ ਮੌਸਮ ਬੜਾ ਠੰਡਾ ਠੰਡਾ ਲੱਗ ਰਿਹਾ ਸਵੇਰੇ ਸਵੇਰੇ। ਦਿਨੇ ਥੋੜ੍ਹੀ ਜਿਹੀ ਗਰਮੀ ਹੋਊਗੀ ਕਹਿੰਦੇ। ਬਾਈ ਇੱਕ ਆਹ ਦੇਖੋ, ਅੱਗੇ ਆ ਕੇ ਸਾਨੂੰ ਟੇਢੀਆਂ ਬਿਲਡਿੰਗਾਂ ਦਿਖ ਰਹੀਆਂ, ਟੇਢੀਆਂ, ਵਲ ਨਹੀਂ ਹੁੰਦੇ ਜਿਵੇਂ ਵਿੱਚ ਵਲ ਪਏ ਹੁੰਦੇ ਨੇ, ਇੱਦਾਂ ਬਿਲਡਿੰਗਾਂ ਬਣੀਆਂ ਹੋਈਆਂ ਨੇ। ਆਹ ਰੈੱਡ ਲਾਈਟ ਤੇ ਖੜ੍ਹੇ ਹਾਂ ਅਸੀਂ। ਲਓ ਜੀ, ਆਪਾਂ 10 ਕੁ ਮਿੰਟ ਬਾਅਦ ਆਪਾਂ ਪਹੁੰਚ ਗਏ ਹਾਂ ਸ੍ਰੀ ਗੁਰਦੁਆਰਾ ਸਾਹਿਬ ਸੈਂਤੋਲ। ਸੈਂਤੋਲ ਆ ਨਾਮ ਗੁਰਦੁਆਰਾ ਸਾਹਿਬ ਦਾ, ਜਿਹੜੀ ਜਗ੍ਹਾ ਇਹ ਸੈਂਤੋਲ ਆ। ਔਰ ਆਹ ਸਾਈਡ ਤੇ ਇੱਧਰ ਮੇਨ ਗੇਟ ਆ ਗਿਆ, ਆਹ ਦਰਬਾਰ ਹਾਲ ਆ, ਆਹ ਸਾਹਮਣੇ ਦੇਖ ਰਹੇ ਹੋ ਜਿਹੜਾ ਬੜਾ ਸੋਹਣਾ, ਉਹ ਸਾਹਮਣੇ ਲੰਗਰ ਹਾਲ ਬਣਿਆ ਹੋਇਆ। ਤੇ ਆਪਾਂ ਇੱਥੇ ਕਿਤੇ ਵੀ ਆਪਾਂ ਬਾਈਕ ਲਗਾ ਦਾਂਗੇ ਆਪਾਂ ਇੱਥੇ ਕਿਤੇ ਵੀ।
ਸੋ ਬਈ ਦੋਸਤੋ, ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ ਵਿਖੇ ਦਰਸ਼ਨ ਕਰਨ ਵਾਸਤੇ। ਸਵੇਰ ਦੇ ਹੋ ਗਏ 7:15, 15 ਕੁ ਮਿੰਟ ਦਾ ਸਾਡਾ ਰਸਤਾ ਸੀਗਾ। ਆਹ ਦੇਖ ਸਕਦੇ ਹੋ ਆਪਾਂ ਗੁਰਦੁਆਰਾ ਸਾਹਿਬ ਆ, ਇਹਦੇ ਅੰਦਰ ਜਾਵਾਂਗੇ। ਬਾਕੀ ਉਹ ਜਿਹੜੀਆਂ ਟੇਢੀਆਂ ਬਿਲਡਿੰਗਾਂ ਨੇ ਉਹ ਸੀਗੀਆਂ ਲਾਗੇ ਹੀ ਨੇ। ਸੋ ਚੱਲਦੇ ਆਪਾਂ ਦਰਬਾਰ ਸਾਹਿਬ ਦਰਸ਼ਨ ਕਰਦੇ ਹਾਂ ਅੰਦਰ ਔਰ ਤੁਹਾਨੂੰ ਕਰਵਾਉਂਦੇ ਹਾਂ।
ਗੁਰੂ ਰਾਮਦਾਸ, ਗੁਰੂ ਰਾਮਦਾਸ, ਗੁਰੂ ਰਾਮਦਾਸ, ਰਾਖੋ ਸ਼ਰਨਾਈ, ਰਾਖੋ ਸ਼ਰਨਾਈ, ਰਾਖੋ ਸ਼ਰਨਾਈ, ਰਾਖੋ ਸ਼ਰਨਾਈ। ਸਾਹਿਬਾ, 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 ਮੇਰੇ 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 ਸਾਹਿਬਾ, ਸਾਹਿਬਾ। ਪੈਜ ਰੱਖਦਾ ਆਇਆ ਰਾਮ ਰਾਜੇ ਹਰਨਾਖਸ ਦੁਸ਼ਟ ਹਰ ਮਾਰਿਆ। ਪ੍ਰਹਿਲਾਦ ਤਰਾਇਆ ਅਹੰਕਾਰੀਆਂ ਨਿੰਦਕਾਂ ਪਿੱਟ ਦੇ। ਨਾਮਦੇਉ ਮੁਖ ਲਾਇਆ ਜਨ ਨਾਨਕ ਐਸਾ ਹਰ ਸੇਵਿਆ। ਅੰਤ ਲਹਿ ਛਡਾਇਆ ਜਨ ਨਾਨਕ ਐਸਾ ਹਰ ਸੇਵਿਆ।
ਸ਼ਲੋਕ ਮਹਲਾ ਪਹਿਲਾ। ਆਪੇ ਭਾਂਡੇ ਸਾਜਿਅਨ ਆਪੇ ਪੂਰਨ ਦੇ, ਇਕਨੀ ਦੁੱਧ ਸਮਾਈ, ਇਕ ਚੁੱਲ੍ਹੇ ਰਹਿਣ ਚੜੇ। ਇਕ ਨਿਹਾਲੀ ਪੈ ਸਵਨ, ਇਕ ਉੱਪਰ ਰਹਿਣ ਖੜੇ। ਤਿਨਾ ਸਵਾਰੀ।
ਸੋ ਲਓ ਜੀ, ਆਪਾਂ ਦਰਸ਼ਨ ਕਰਕੇ ਬਾਹਰ ਆ ਗਏ ਔਰ ਇੱਧਰ ਦੇਖ ਸਕਦੇ ਹੋ, ਇਹ ਲੰਗਰ ਹਾਲ ਹੈ। ਇਦਾਂ ਟੇਬਲ ਲੱਗੇ ਹੁੰਦੇ ਆ, ਉੱਪਰ ਬੈਠ ਕੇ ਛਕਦੇ ਆ, ਠੀਕ ਹੈ। ਸੋ ਵਧੀਆ ਲੱਗਾ, ਬੜਾ ਵਧੀਆ ਲੱਗਾ। ਸੋ ਚੱਲਦੇ ਆ ਅੰਦਰ, ਚਾਹ ਵਗੈਰਾ ਦੇਖਦੇ ਆ, ਅਗਰ ਚਾਹ ਪਾਣੀ ਹੋਇਆ ਕੁਛ ਨਾ ਕੁਛ ਛਕਦੇ ਆ, ਠੀਕ ਹੈ। ਦਿਖਾਉਣਾ ਤੁਹਾਨੂੰ, ਇਦਾਂ ਟੂਟੀਆਂ ਨੇ ਇੱਥੇ, ਇਦਾਂ ਨੂੰ ਐਵੇਂ ਖੋਲਾਂਗੇ ਨਾ, ਇਦਾਂ ਪਾਣੀ ਆਉਂਦਾ ਇਹਦੇ ਅੰਦਰ। ਆਹ ਦੇਖੋ, ਠੀਕ ਹੈ। ਇਦਾਂ ਪੈਰ ਧੋ ਕੇ ਆਪਾਂ ਅੰਦਰ ਜਾ ਸਕਦੇ ਹਾਂ ਦਰਬਾਰ ਸਾਹਿਬ। ਬਾਕੀ ਇਹ ਜੋੜਾ ਘਰ ਆ ਗਿਆ ਔਰ ਇੱਧਰ ਦੇਖ ਸਕਦੇ ਹੋ ਗੱਡੀਆਂ ਵਗੈਰਾ ਖੜੀਆਂ ਨੇ, ਪਾਰਕਿੰਗ ਹੈ। ਔਰ ਇਹ ਦਰਬਾਰ ਸਾਹਿਬ ਆ ਗਿਆ ਜੀ ਇਸ ਸਾਈਡ ਤੇ, ਠੀਕ ਹੈ। ਸੋ ਚੱਲਦੇ ਹਾਂ ਹੁਣ ਆਪਾਂ ਅੰਦਰ, ਦੇਖਦੇ ਹਾਂ। ਆਹ ਦੇਖ ਸਕਦੇ ਹੋ ਲੰਗਰ ਹਾਲ ਆ ਬਾਈ, ਬੜਾ ਵਧੀਆ ਲੱਗਿਆ ਹੋਇਆ।
ਲਓ ਜੀ, ਆਪਣਾ ਡਰਾਈਵਰ ਸਾਹਿਬ ਉਹ ਬੈਠੇ ਨੇ ਸਾਹਮਣੇ, ਪ੍ਰਸ਼ਾਦਾ ਛਕ ਰਹੇ ਨੇ, ਠੀਕ ਹੈ। ਸੋ ਆਪਾਂ ਵੀ ਛਕਦੇ ਹਾਂ।
ਸੋ ਬਾਈ, ਸਭ ਤੋਂ ਪਹਿਲਾਂ ਆਪਾਂ ਇੱਥੋਂ ਥਾਲੀ ਲਵਾਂਗੇ। ਥਾਲੀ ਲੈ ਕੇ ਇੱਕ ਚਮਚਾ ਲੈ ਲਾਂਗੇ, ਚਮਚ ਲੈ ਕੇ ਔਰ ਇੱਥੇ ਰੱਖ ਦਾਂਗੇ, ਬਾਬਾ ਜੀ ਆਪਣੇ ਆਪ ਸਾਰਾ ਕੁਝ ਪਾ ਦੇਣਗੇ ਆਪਾਂ ਨੂੰ ਤੇ ਪ੍ਰਸ਼ਾਦਾ ਪਾਣੀ। ਇੱਕ ਦੋ, ਦੋ ਰੱਖ ਦਿਓ ਬਾਬਾ ਜੀ। ਸੋ ਸਵੇਰੇ ਸਵੇਰੇ 7:15 ਵਜੇ ਆਪਾਂ ਦੋ ਪ੍ਰਸ਼ਾਦੇ ਛਕਣ ਲੱਗੇ ਹਾਂ। ਲਓ ਜੀ। ਸੋ ਬਾਕੀ ਆ ਇੱਧਰ ਦੇਖ ਸਕਦੇ ਹੋ, ਇੱਥੇ ਲੰਗਰ ਬਣਦਾ। ਚਾਹ ਕਿੱਥੇ ਆ? ਚਾਹ, ਚਾਹ। ਸੋ ਆਹ ਚਾਹ ਪਈਆਂ ਨੇ, ਆਹ ਚੀਨੀ ਵਾਲੀ ਆ ਮਿੱਠੀ ਚਾਹ, ਆਹ ਹੈਗੀ ਆਪਣੀ ਫਿੱਕੀ ਚਾਹ, ਠੀਕ ਹੈ। ਸੋ ਇਦਾਂ ਦਾ ਕੱਪ ਚੱਕਾਂਗੇ ਆਪਾਂ ਤੇ ਚਾਹ ਪੀਵਾਂਗੇ।
ਸੋ ਬਈ ਗੁਰਦੁਆਰਾ ਸਾਹਿਬ ਤੋਂ ਆਪਾਂ ਪ੍ਰਸ਼ਾਦਾ ਪਾਣੀ ਛਕ ਕੇ ਹੁਣ ਜਾ ਰਹੇ ਹਾਂ ਆਪਾਂ ਆਪਣੇ ਘਰ, ਜਿੱਥੇ ਮੈਂ ਰਹਿ ਰਿਹਾ, ਉੱਥੇ ਦਿਖਾਉਣਾ ਤੁਹਾਨੂੰ ਜਾ ਕੇ ਕੀ ਸਿਸਟਮ ਆ ਉੱਥੇ ਦਾ, ਠੀਕ ਹੈ।
ਆਪਾਂ ਆ ਉਰੇ ਰਹਿ ਰਹੇ ਹਾਂ, ਦੇਖ ਸਕਦੇ ਹੋ, ਪਰ ਇੱਥੋਂ ਜਿਹੜੀ ਟਵਿਨ ਟਾਵਰ ਹੈ ਨਾ, ਦੋ ਜਿਹੜੇ ਟਾਵਰ ਨੇ ਉਹ ਸਾਹਮਣੇ ਦਿਖ ਰਹੇ ਨੇ, ਉਹ ਦੇਖੋ, ਮੈਂ ਜ਼ੂਮ ਕਰਕੇ ਦਿਖਾਉਣਾ। ਆਹ ਸੀਗੇ, ਇੱਥੇ ਜਾਵਾਂਗੇ ਆਪਾਂ, ਠੀਕ ਆ। ਸੋ ਆ ਇਦਾਂ ਦਾ ਕੁਝ ਵਿਊ ਹੈ ਇੱਥੇ ਦਾ, ਦੇਖ ਸਕਦੇ ਹੋ, ਠੀਕ ਆ। ਔਰ ਆਪਾਂ ਰਹਿ ਰਹੇ ਹਾਂ ਜਿਹੜਾ ਬ੍ਰਦਰ ਫੂਡ ਕੈਟਰਿੰਗ ਅੰਮ੍ਰਿਤਸਰ ਪੰਜਾਬ, ਦੇਖ ਸਕਦੇ ਹੋ। ਇੱਥੇ ਬਈ ਹਲਵਾਈ ਦਾ ਕੰਮ ਆ, ਇੱਥੋਂ ਇੰਡੀਅਨ ਬਹੁਤ ਜ਼ਿਆਦਾ ਰਹਿੰਦੇ ਨੇ, ਤਾਂ ਕਰਕੇ ਇੱਥੋਂ ਲੋਕੀ ਇਹਨਾਂ ਤੋਂ ਖਾਣਾ ਪਾਣੀ ਮੰਗਵਾ ਲੈਂਦੇ ਨੇ, ਆਰਡਰ ਵਗੈਰਾ ਲੈ ਕੇ ਜਾਂਦੇ ਨੇ ਇੱਥੋਂ। ਦੇਖ ਸਕਦੇ ਹੋ ਇਦਾਂ ਦੀ ਇੱਥੇ ਕੰਡੀਸ਼ਨ ਆ। ਇਹ ਇੱਕ ਘਰ ਆ, ਮਤਲਬ ਕਿ ਇੱਥੇ ਸਾਰਾ ਹਲਵਾਈ ਦਾ ਕੰਮ ਹੁੰਦਾ ਆ। ਸਾਰੇ ਸਿਲੰਡਰ ਪਏ ਨੇ ਔਰ ਆਹ ਦੇਖ ਸਕਦੇ ਹੋ ਤੁਸੀਂ ਇੱਧਰ।
ਆਹ ਕੜਾਹੀਆਂ ਕੜੂਹੀਆਂ ਜਿਹੀਆਂ ਪਈਆਂ ਨੇ ਇੱਧਰ। ਬਾਕੀ ਇੱਦਾਂ ਦੇ ਇੱਥੇ ਬਰਤਨ ਨੇ। ਬਾਕੀ ਇੱਧਰ ਸੈਲਡ ਵਗੈਰਾ ਕੱਟਿਆ ਪਿਆ, ਸਬਜ਼ੀਆਂ ਵਾਸਤੇ ਸਮਾਨ ਕੱਟਿਆ ਪਿਆ। ਇੱਕ ਬਾਈ ਰੋਟੀ ਬਣਾ ਰਿਹਾ। ਕਿੱਥੋਂ ਬਾਈ ਤੁਸੀਂ?
ਮੋਗੇ ਤੋਂ।
ਆ ਬਾਈ ਮੋਗੇ ਤੋਂ ਆ ਬਾਈ। ਕੀ ਨਾਮ ਆ ਤੁਹਾਡਾ?
ਮਨਪ੍ਰੀਤ ਸਿੰਘ ਜੱਗਾ।
ਮਨਪ੍ਰੀਤ ਸਿੰਘ ਜੱਗਾ, ਭੰਗੜਾ ਗਰੁੱਪ, ਪਹਿਲਾਂ ਭੰਗੜਾ ਪਾਉਂਦਾ ਰਿਹਾ ਇਹ ਪੰਜਾਬ 'ਚ, ਠੀਕ ਹੈ। ਤੋ ਇਹ ਬਾਈ ਰੋਟੀਆਂ ਬਣਾ ਰਿਹਾ ਔਰ ਇਹ ਬਾਈ ਸੇਕ ਰਿਹਾ। ਤੁਸੀਂ ਬਾਈ ਕਿੱਥੋਂ? ਹਰਿਆਣਾ ਕਰਨਾਲ ਤੋਂ। ਔਰ ਆਹ ਤੁਹਾਡਾ ਉਸਤਾਦ ਕਿੱਥੋਂ ਦਾ? ਤਰਨ ਤਾਰਨ ਦਾ। ਕਿਆ ਬਾਤ ਹੈ, ਤਰਨ ਤਾਰਨ ਦਾ ਉਸਤਾਦ ਆ ਇਹਦਾ ਜਿਹੜਾ ਮੇਨ ਇੱਥੇ ਹਲਵਾਈ ਆ। ਠੀਕ ਆ, ਬਾਈ ਹੈਲਪਰ ਨੇ ਇਹਦੇ ਨਾਲ ਦੋ। ਤੇ ਆ ਬਾਈ ਦਾਲ ਬਣਾ ਰਿਹਾ, ਦੇਖੋ ਲਾਲ ਕੱਢੀ ਵੀ ਆ ਦਾਲ ਪੂਰੀ ਰਗੜ ਰਗੜ ਕੇ, ਕਿਉਂ ਬਹੁਤ ਸਵਾਦ ਬਣਾਉਂਦਾ ਬਾਈ। ਠੀਕ ਆ, ਸੋ ਅੰਦਰੋਂ ਦਿਖਾਉਣਾ ਤੁਹਾਨੂੰ ਮੈਂ। ਆਹ ਦੇਖ, ਆਹ ਬਾਈ ਪਾਕਿਸਤਾਨ ਤੋਂ ਨੇ। ਪਾਕਿਸਤਾਨ ਤੋਂ ਨਾ ਤੁਸੀਂ? ਆ ਬਾਈ ਪਾਕਿਸਤਾਨ ਤੋਂ ਨੇ। ਪਾਕਿਸਤਾਨ ਕਿੱਥੋਂ?
ਪਾਕਿਸਤਾਨ ਲਾਹੌਰ ਤੋਂ।
ਲਾਹੌਰ ਤੋਂ। ਇਹ ਬਾਈ ਇਹ ਕਾਹਦੇ ਵਾਸਤੇ ਕੱਟ ਰਹੇ ਹੋ?
ਇਹ ਸਰ ਇਹ ਪਲੇਟਰ ਲਗਾਉਣ ਲੱਗੇ ਹਾਂ।
ਅੱਛਾ, ਅੱਜ ਕੈਟਰਿੰਗ ਆ ਕਿਸੇ ਦੀ?
ਹਾਂਜੀ, ਕੈਟਰਿੰਗ ਹੈਗੀ, ਪਲੇਟਰ ਲਗਾਉਣਾ ਹੈ।
ਓਕੇ, ਮਤਲਬ ਕਿਸੇ ਦੇ ਘਰੇ ਕੋਈ ਪ੍ਰੋਗਰਾਮ ਹੋਏਗਾ ਨਾ?
ਹਾਂਜੀ।
ਸੋ ਬਾਈ ਜਿੱਦਾਂ ਆਪਣੇ ਕੋਈ ਪ੍ਰੋਗਰਾਮ ਹੁੰਦਾ, ਉੱਥੇ ਕੈਟਰਿੰਗ ਦਾ ਸਮਾਨ ਆਪਾਂ ਤਿਆਰ ਕਰਦੇ ਹਾਂ ਨਾ। ਸੋ ਬਾਈ ਸਾਰਾ ਕੁਝ ਤਿਆਰ ਕਰ ਰਿਹਾ, ਮਠਾਈਆਂ ਵਗੈਰਾ ਪਈਆਂ ਨੇ, ਦੇਖ ਸਕਦੇ ਹੋ। ਠੀਕ ਹੈ, ਸੋ ਇਹ ਉਹਦੀ ਤਿਆਰੀ ਚੱਲ ਰਹੀ ਹੈ ਅੱਜ ਇਹ। ਦੇਖ ਸਕਦੇ ਹੋ ਇੱਧਰ ਆਪਣਾ ਆਹ ਰਾਸ਼ਨ ਵਗੈਰਾ ਪਿਆ ਇਹਨਾਂ ਦਾ। ਔਰ ਆਹ ਦੇਖੋ ਬਾਈ, ਇੱਧਰ ਲੱਡੂ ਪਏ ਨੇ, ਬਾਲੂਸ਼ਾਹੀ ਪਈ ਆ, ਆਹ ਕੈਂਡੀ ਆ ਗਈ, ਕੈਂਡੀ ਬਾਈ ਕੱਟ ਕੇ ਇਹ ਜੋਕ ਰਿਹਾ। ਆਹ ਜਲੇਬੀਆਂ ਪਈਆਂ ਨੇ ਔਰ ਨਮਕੀਨ ਪਿਆ ਸਾਰਾ। ਆਹ ਦੇਖੋ, ਇਹ ਡੱਬੇ ਵਿੱਚ ਜੋਕ ਕੇ ਅਗਲੇ ਦੇ ਘਰ ਦੇ ਕੇ ਆਉਂਦੇ ਆ ਫਿਰ ਇਹ, ਠੀਕ ਹੈ ਨਾ। ਔਰ ਆਹ ਉਹ ਆ ਜਿਹੜੀ ਆਪਣੇ ਮੇਲਿਆਂ 'ਚ ਨਹੀਂ ਮਿਲਦੀ ਹੁੰਦੀ ਬਰਫੀ, ਹਨਾ, ਉਹ ਚੀਜ਼ ਹੈ ਇਹ। ਆਹ ਦੇਖੋ, ਇੱਦਾਂ ਮਠਾਈਆਂ ਪਈਆਂ ਰਹਿੰਦੀਆਂ ਨੇ ਇੱਥੇ। ਜੋ ਵੀ ਕੋਈ ਆਰਡਰ ਲੈਣ ਆਉਂਦਾ, ਕੋਈ ਡਾਇਰੈਕਟ ਲੈਣ ਆਉਂਦਾ, ਉਹਨੂੰ ਇੱਥੋਂ ਚੱਕ ਕੇ ਆਪਾਂ ਜੋਕ ਕੇ ਦੇ ਦਿੰਦੇ ਆ। ਔਰ ਆਹ ਓਰੀਜਨਲ ਖੋਏ ਦੀ ਬਰਫੀ ਦੇਖੋ, ਕਿਆ ਬਾਤ ਹੈ। ਔਰ ਆਹ ਦੇਖੋ ਬਾਈ, ਬਾਈ ਨੇ ਫਰੂਟ ਕੱਟ ਕੇ ਕਿਵੇਂ ਜਚਾ ਕੇ ਰੱਖੇ ਨੇ, ਦੇਖੋ ਕਿਆ ਬਾਤ ਹੈ। ਇਹ ਜਿਹੜੇ ਪਾਕਿਸਤਾਨੀ ਬਾਈ ਆ ਨਾ ਲਾਹੌਰ ਤੋਂ, ਉਹਨਾਂ ਨੇ ਸਜਾ ਸਜਾ ਰੱਖਿਆ ਦੇਖੋ। ਔਰ ਆਹ ਦੇਖੋ, ਇਸ ਤਰ੍ਹਾਂ ਗ੍ਰੈਬ ਵਾਲੇ ਨਾ ਇੱਥੋਂ ਲੈਣ ਆਉਂਦੇ ਨੇ ਆਰਡਰ। ਬਾਈਆਂ ਦਾ ਬੜਾ ਵਧੀਆ ਕੰਮ ਚੱਲਦਾ। ਸੋ ਜਿਹੜਾ ਵੀ ਕੋਈ ਕੁਆਲਾਲੰਪਰ ਦੇ ਵਿੱਚ ਰਹਿ ਰਿਹਾ, ਤੁਸੀਂ ਮਠਾਈ ਮੰਗਵਾਉਣੀ ਆ ਤਾਂ ਇੱਥੋਂ ਆਰਡਰ ਕਰ ਸਕਦੇ ਹੋ, ਠੀਕ ਹੈ ਨਾ। ਸੋ ਆਹ ਦੇਖੋ ਬਾਈ, ਹੁਣ ਆਪਾਂ ਆਏ ਆ ਇੱਥੇ ਸਿਮ ਲੈਣ ਵਾਸਤੇ ਆਏ ਆ ਇੱਥੋਂ, ਠੀਕ ਆ। ਇੱਥੋਂ ਆਪਾਂ ਨੂੰ 10 ਰਿੰਗਟ ਦੀ ਸਿਮ ਮਿਲ ਰਹੀ ਆ ਆਪਾਂ ਨੂੰ, ਸਿਰਫ 10 ਰਿੰਗਟ ਦੀ, ਮਤਲਬ ਕਿ 200 ਰੁਪਏ ਇੰਡੀਆ ਦਾ ਹੋ ਗਿਆ। ਤੇ ਇਹਨੂੰ ਐਕਟੀਵੇਟ ਕਰਨ ਵਾਸਤੇ ਆਪਾਂ ਨੂੰ ਪਾਸਪੋਰਟ ਦੀ ਜ਼ਰੂਰਤ ਹੈ। ਪਾਸਪੋਰਟ ਨਾਲ ਇਸ ਤੋਂ ਐਕਟੀਵੇਟ ਹੋ ਜੂਗੀ। ਉਹਦੇ ਬਾਅਦ ਆਪਾਂ ਇਹਦੇ 'ਚ ਆਪਾਂ ਪਲਾਨ ਪਾਵਾਂਗੇ ਹਫ਼ਤੇ ਕੁ ਦਾ, ਮਹੀਨੇ ਦਾ, ਤੇ 15-20 ਰਿੰਗਟ ਦਾ ਆਪਾਂ ਨੂੰ ਉਹ ਪਲਾਨ ਪੈ ਜਾਂਦਾ, ਠੀਕ ਹੈ। ਸੋ ਬਈ ਆਹ ਦੇਖੋ, ਅਸੀਂ ਸਿਮ ਲੈਣ ਆਏ ਸੀਗੇ, ਮੌਸਮ ਬੜਾ ਵਧੀਆ ਸੀ, ਪਰ ਹੁਣ ਜਿਵੇਂ ਹੀ ਅਸੀਂ ਬਾਹਰ ਨਿਕਲੇ ਆ ਤੇ ਨਾਲ ਦੀ ਨਾਲ ਇੱਥੇ ਬਾਰਿਸ਼ ਸ਼ੁਰੂ ਹੋ ਗਈ। ਦੇਖੋ, ਕੋਈ ਪਤਾ ਨਹੀਂ ਇੱਥੇ ਕਦੋਂ ਮੀਂਹ ਪੈਣ ਲੱਗ ਜੇ। ਉਹ ਸਾਹਮਣੇ ਟਵਿਨ ਟਾਵਰ ਨੇ। ਬਈ ਆਹ ਦੇਖੋ ਯਾਰ, ਕਿੱਥੇ ਖੜਿਆ ਮੈਂ ਇਸ ਟਾਈਮ। ਗੱਡੀਆਂ ਦੇਖੋ ਕਿੰਨੀਆਂ ਛੋਟੀਆਂ ਛੋਟੀਆਂ ਲੱਗ ਰਹੀਆਂ ਨੇ। ਔਰ ਉਹ ਸੀ ਟਵਿਨ ਟਾਵਰ, ਜੋ ਇੱਥੇ ਮਲੇਸ਼ੀਆ ਦੀ ਸ਼ਾਨ ਆ ਆਹ ਵਾਲਾ। ਸੋ ਬਈ ਕਿਵੇਂ ਲੱਗੀ ਤੁਹਾਨੂੰ ਅੱਜ ਦੀ ਵੀਡੀਓ? ਔਰ ਰਾਤੀ ਆਪਾਂ ਜਾਵਾਂਗੇ ਹੁਣ ਬੁੱਕਿਤ ਬਿੰਤਾਂਗ, ਉੱਥੇ ਬੜਾ ਵਧੀਆ ਰਾਤ ਦਾ ਵਿਊ ਹੋਊਗਾ, ਉਹ ਅਗਲੀ ਵੀਡੀਓ 'ਚ ਦਿਖਾਵਾਂਗੇ ਤੁਹਾਨੂੰ।